ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਅੱਜ ਅਸੀਂ ਬਣਾਵਾਂਗੇ mushroom ਤੇ matar ਦੀ ਸਬਜ਼ੀ। Matar ਕੱਢ ਲਏ ਨੇ, mushroom ਨੂੰ ਕੱਟ ਕੇ ਤੇ ਇਹਨਾਂ ਨੂੰ ਗਰਮ ਪਾਣੀ 'ਚ ਪਾਵਾਂਗੇ। ਦੋ ਪੈਕਟ ਨੇ, ਅੱਧਾ ਕਿਲੋ ਤੋਂ ਉੱਪਰ ਹਰੇ matar ਨੇ। ਪਾਣੀ ਗਰਮ ਹੋਣਾ ਰੱਖ ਦਿੱਤਾ ਆਪਾਂ। ਜਲਦੀ ਜਲਦੀ ਕੱਟ ਲਈਏ ਇਹਨਾਂ ਨੂੰ। ਇੱਕ ਲਾਈਟ ਵੀ ਚਲੀ ਗਈ ਤੇ ਹੁਣ ਗੈਸ ਤੇ ਕੰਮ ਕਰਨਾ ਪਏਗਾ। ਪਹਿਲਾਂ ਸੋਚਿਆ ਸੀਗਾ ਬਿਜਲੀ ਵਾਲੇ ਚੁੱਲ੍ਹੇ ਤੇ ਕਰ ਲਾਂਗੇ, ਚਲੋ ਜਿੰਨਾ ਟਾਈਮ 'ਚ ਸਾਡੇ mushroom ਗਰਮ ਪਾਣੀ 'ਚ ਹੋ ਜਾਣਗੇ, ਉਨੇ ਟਾਈਮ 'ਚ ਸਾਡਾ ਤੜਕਾ ਵੀ ਲੱਗ ਜਾਏਗਾ। ਲਓ ਜੀ, ਕੱਟ ਹੋ ਗਏ ਨੇ ਸਾਡੇ mushroom. ਤੇ ਹਰੇ matar ਔਰ mushroom. ਹਰੇ matar ਧੋ ਕੇ ਪਾਵਾਂਗੇ, ਕੱਢ ਲਏ ਆਪਾਂ ਤੇ ਇਹਨਾਂ ਨੂੰ ਵੀ ਧੋ ਲਾਂਗੇ। ਤੇ ਪਿਆਜ਼, ਲਸਣ, ਅਦਰਕ ਕੱਟ ਲਿਆ, ਮੇਥੀ ਪਾਲਕ ਵੀ, ਮੇਥੀ ਵੀ ਲਿਆਂਦੀ ਤੇ ਧਨੀਆ ਵੀ ਲਿਆਂਦਾ ਫਰੈਸ਼, ਉਹ ਸਵੇਰੇ ਲਿਆਂਦਾ ਸੀਗਾ, ਉਹ ਪਾ ਲਾਂਗੇ ਤੇ ਥੋੜ੍ਹਾ ਜਿਹਾ ਤਾਜ਼ਾ ਪਾਵਾਂਗੇ। ਸਾਡਾ ਪਾਣੀ ਵੀ ਹੋ ਗਿਆ ਗਰਮ, ਬਸ ਇਹਦੇ ਵਿੱਚ ਪਾ ਦਾਂਗੇ। ਜਲਦੀ ਜਲਦੀ ਲਗਾ ਲਈਏ ਤੜਕਾ। ਤੜਕਾ। ਵਾਹਿਗੁਰੂ। ਧੰਨਵਾਦ। ਲਾਈਟ ਵੀ ਚਲੀ ਗਈ ਤੇ ਟਮਾਟਰ ਵੀ ਗ੍ਰਾਈਂਡਰ 'ਚ ਕਰਨੇ ਸੀ, ਮਿਕਸੀ 'ਚ ਗ੍ਰਾਈਂਡ। ਬਾਹਰ ਧੁੰਦ ਪੈਣੀ ਵੀ ਸ਼ੁਰੂ ਹੋ ਗਈ ਆ। ਸਵੇਰ ਦੀ ਸੀਗੀ ਪਰ ਇੰਨੀ ਨਹੀਂ ਸੀਗੀ, 5 ਵਜੇ ਤੋਂ ਬਾਅਦ ਕੁਝ ਜ਼ਿਆਦਾ ਹੀ ਧੁੰਦ ਪੈਣ ਲੱਗ ਪੈਂਦੀ ਆ, ਕੁਝ ਦਿਖਦਾ ਵੀ ਨਹੀਂ ਹੈਗਾ।
ਕੱਪੜੇ ਵੀ ਧੋ ਹੋ ਗਏ ਸੀਗੇ, ਲਾਈਟ ਚਲੀ ਗਈ, ਕੱਪੜਿਆਂ ਦਾ ਕੰਮ ਬਾਅਦ 'ਚ। ਤੇ ਆਪਾਂ ਮੇਥੀ ਤੇ ਧਨੀਆ ਸਵਾਰ ਲਈਏ ਜਿੰਨਾ ਟਾਈਮ ਸਾਡਾ ਤੇਲ ਗਰਮ ਹੋਏਗਾ। ਜਿਹੜਾ ਫਰੈਸ਼ ਧਨੀਆ ਤੇ ਮੇਥੀ ਹੁੰਦਾ, ਬਹੁਤ ਵਧੀਆ ਲੱਗਦਾ। ਕੜਾਹੀ ਵਿੱਚ ਤੇਲ ਗਰਮ ਕਰ ਲਿਆ ਸੀਗਾ, ਇਹਦੇ ਵਿੱਚ ਜੀਰਾ ਤੇ ਹਿੰਗ ਪਾਤੀ ਆ ਤੇ ਭੁੰਨਣ ਤੋਂ ਨਾਲੇ ਪਿਆਜ਼, ਅਦਰਕ, ਲਸਣ ਦਾ ਜੋ ਤਿਆਰ ਕੀਤਾ ਹੋਇਆ ਸੀਗਾ ਪੇਸਟ, ਉਹ ਵੀ ਪਾਤਾ ਤੇ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ। ਜਿੰਨਾ ਟਾਈਮ ਸਾਡੇ ਪਿਆਜ਼ ਭੁੱਜ ਰਹੇ ਨੇ, ਓਨਾ ਟਾਈਮ 'ਚ ਮੈਂ ਜਿਹੜੀ ਮੇਥੀ ਧਨੀਆ ਲਿਆਂਦਾ, ਉਹ ਸਾਫ਼ ਕਰਕੇ ਧੋ ਕੇ ਕੱਟ ਲੈਂਦੇ ਹਾਂ ਆਪਾਂ। ਤੇ ਟਮਾਟਰ ਵੀ ਗ੍ਰਾਈਂਡ ਕਰਨੇ ਆ। ਇੱਕ ਤਾਂ ਲਾਈਟ ਚਲੀ ਜਾਂਦੀ ਹੈ ਰੋਜ਼, ਪਤਾ ਨਹੀਂ ਲੱਗਦਾ, ਕਦੀ ਆ ਜਾਂਦੀ ਹੈ, ਕਦੀ ਚਲ ਜਾਂਦੀ ਹੈ। ਤੇ ਤਿੰਨ ਟਮਾਟਰ ਆਪਾਂ ਗ੍ਰਾਈਂਡ ਕਰਾਂਗੇ ਤੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ। ਤੇ ਪਿਆਜ਼ਾਂ ਨੂੰ ਵਿੱਚ ਵਿੱਚ ਹਿਲਾਉਂਦੇ ਰਹਿਣਾ ਤਾਂ ਸਾਡੇ ਪਿਆਜ਼ ਚੰਗੀ ਤਰ੍ਹਾਂ ਸਾਰੇ ਭੁੱਜ ਜਾਣ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਹੁਣ ਅਸੀਂ ਵਿੱਚ ਪਾਤੇ ਟਮਾਟਰ। ਟਮਾਟਰ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਕਿ ਪਿਆਜ਼ ਸਾਡੇ ਭੁੱਜ ਗਏ ਸੀਗੇ। ਨਮਕ ਪਾਤਾ, ਨਮਕ ਪਾਉਣਾ ਜਿਹੜੇ ਟਮਾਟਰ ਜਲਦੀ ਭੁੱਜ ਜਾਣਗੇ। ਤੇ ਹੁਣ ਆਪਾਂ ਪਾ ਦਾਂਗੇ ਹਰੀ ਮਿਰਚ। ਨਾਲੇ ਆਪਾਂ ਮੇਥੀ ਕੱਟੀ ਹੋਈ ਆ, ਉਹ ਪਾ ਦਾਂਗੇ। ਕਈ ਵਾਰ ਤਾਂ ਮੈਂ ਮੇਥੀ ਪਾਉਣਾ ਭੁੱਲ ਵੀ ਜਾਂਦੀ ਹਾਂ, ਕੱਟੀ ਹੁੰਦੀ ਆ, ਯਾਦ ਭੁੱਲ ਜਾਂਦਾ ਪਾਉਣ ਦਾ। ਅਸੀਂ ਇਸ ਨੂੰ ਹਿਲਾਵਾਂਗੇ, ਪਕਾਵਾਂਗੇ ਥੋੜ੍ਹੇ ਟਾਈਮ ਲਈ, 1-2 ਮਿੰਟ ਵਾਸਤੇ ਪਕਾਵਾਂਗੇ, ਕਿਉਂਕਿ ਮੇਥੀ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਭੁੱਜਣ ਵਾਸਤੇ। ਨਾਲ ਹੀ ਅਸੀਂ ਪਾ ਦਾਂਗੇ ਹਲਦੀ ਤੇ ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ। ਤੇ ਇਸ ਨੂੰ ਪਕਾਵਾਂਗੇ 3 ਤੋਂ 4 ਮਿੰਟ ਵਾਸਤੇ।
ਲਓ, ਸਾਡਾ ਤੜਕਾ ਭੁੱਜ ਕੇ ਹੋ ਗਿਆ ਤਿਆਰ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਹਰੇ ਮਟਰ। ਹਰੇ ਮਟਰ ਧੋ ਲਏ ਸੀਗੇ ਮੈਂ। 2-3 ਮਿੰਟ ਪਕਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾ ਦਾਂਗੇ ਖੁੰਬਾਂ। ਕੋਈ ਖੁੰਬਾ ਕਹਿੰਦਾ, ਕੋਈ mushroom ਕਹਿੰਦਾ, ਪਰ ਸਾਡੇ ਖੁੰਬਾ ਕਹਿੰਦੇ ਨੇ ਇੱਧਰ। ਔਰ ਅਸੀਂ ਗਰਮ ਪਾਣੀ 'ਚ ਖੁੰਬਾਂ ਕੱਢ ਲਈਆਂ ਸੀਗੀਆਂ ਤੇ ਹੁਣ ਅਸੀਂ ਉਹ ਵਿੱਚ ਪਾ ਦਾਂਗੇ ਤੇ ਇਸ ਨੂੰ ਪਕਾਵਾਂਗੇ 2-3 ਮਿੰਟ ਵਾਸਤੇ ਹੋਰ। ਪਕਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਜਿੰਨੀ ਕਿ ਸਾਨੂੰ ਤਰੀ ਦੀ ਜ਼ਰੂਰਤ ਹੈ, ਜਿੰਨੀ ਕੁ ਸੰਘਣੀ ਤੁਸੀਂ ਬਣਾਉਣਾ ਚਾਹੁੰਦੇ, ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਤੇ ਮੈਂ 2 ਗਲਾਸ ਪਾਣੀ ਦੇ ਪਾਵਾਂਗੀ, 2 ਤੋਂ 2.5 ਗਲਾਸ। ਤੇ ਇਸ ਨੂੰ 5-7 ਮਿੰਟ ਵਾਸਤੇ ਅਸੀਂ ਪਕਾਵਾਂਗੇ। 4 ਮਿੰਟ ਵਾਸਤੇ। ਉਸ ਤੋਂ ਬਾਅਦ ਸਾਨੂੰ ਜਿੰਨੇ ਕੀ ਤਰੀ ਦੀ ਜ਼ਰੂਰਤ ਪੈਗੀ, ਉਨਾ ਕੁ ਅਸੀਂ ਪਾਣੀ ਲਗਾ ਲਾਂਗੇ। ਪਹਿਲਾਂ ਅਸੀਂ ਇਸ ਨੂੰ ਪਕਾ ਲਈਏ ਚੰਗੀ ਤਰ੍ਹਾਂ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰਿਆ ਕਰੋ ਤਾਂ ਜੋ ਤੁਹਾਨੂੰ ਸਾਡੇ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਹਿੱਪੇ ਜ਼ਰੂਰ ਕਰਿਆ ਕਰੋ। ਹੁਣ ਅਸੀਂ ਛਿਲਾ ਦਵਾਂਗੇ ਚੱਕ ਕੇ ਇੱਕ ਵਾਰੀ। ਹੁਣ ਸਾਨੂੰ ਜਿੰਨੇ ਕੁ ਵੀ ਪਾਣੀ ਦੀ ਜ਼ਰੂਰਤ ਪਏਗੀ ਤੇ ਆਪਾਂ ਹੁਣ ਪਾਣੀ ਲਗਾ ਕੇ ਇਸ ਨੂੰ ਪਕਾਵਾਂਗੇ। ਖੁੰਬਾਂ ਦੀ ਸਬਜ਼ੀ ਜਿਹੜੀ ਸਰਦੀਆਂ 'ਚ ਖਾਣੀ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਜ਼ਿਆਦਾਤਰ ਸਰਦੀਆਂ ਨੂੰ ਹੀ ਮਿਲਦੀਆਂ ਨੇ। ਤੇ ਸਾਡੀ ਦਾਲ ਵੀ ਦੇਖੋ ਰਿੱਝ ਰਹੀ ਹੈ, ਕਲਰ ਦੇਖੋ ਕਿੰਨਾ ਵਧੀਆ। ਸਾਡੇ ਤਾਂ ਬਹੁਤ ਜ਼ਿਆਦਾ ਬਣਦੀਆਂ ਨੇ। ਜਿਮੀਕੰਦ ਹੋਇਆ, ਖੁੰਬਾਂ ਹੋਈਆਂ, ਸਾਗ ਹੋਈਆਂ, ਇਹ ਜ਼ਿਆਦਾ ਬਣਦੇ ਨੇ ਗਰਮੀ ਸਿਆਲਾਂ ਨੂੰ। ਤੇ ਹੁਣ ਸਾਡੀ ਦਾਲ ਬਣ ਕੇ ਹੋ ਗਈ ਤਿਆਰ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਧਨੀਆ, ਤੇ ਧਨੀਆ ਵੀ ਮੈਂ ਜ਼ਿਆਦਾ ਹੀ ਪਾਉਂਦੀ ਹੁੰਦੀ ਹਾਂ। ਨਾਲ ਲੱਗਦੇ ਅਸੀਂ ਹੋਰ ਵੀ ਬਾਕੀ ਕੰਮ ਕਰ ਲਾਂਗੇ, ਆਟਾ ਗੁੰਨ ਲਾਂਗੇ, ਦੁੱਧ ਉਬਾਲ ਲਾਂਗੇ ਤੇ ਰੋਟੀ ਪਕਾ ਲਾਂਗੇ। ਗਰਮਾ ਗਰਮ ਰੋਟੀ ਲਾਹ ਕੇ ਦਵਾਂਗੇ। ਸਵੇਰ ਨੂੰ ਹੈਗਾ ਸੰਡੇ ਤੇ ਸੰਡੇ ਨੂੰ ਬਣਾਵਾਂਗੇ ਪਰੌਂਠੇ। ਇਹ ਹੁਣ ਇੱਕ ਟਾਈਮ ਦੀ ਦਾਲ ਹੈ ਸਾਡੀ। ਸਵੇਰ ਵਾਸਤੇ ਫਿਰ ਪਰੌਂਠੇ ਦੀ ਤਿਆਰੀ ਕਰਾਂਗੇ, ਕਿਉਂਕਿ ਸੰਡੇ ਹੈ ਸਵੇਰ ਨੂੰ, ਇਸ ਕਰਕੇ।
ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ 'ਚ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। Bye bye, thank you. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। Thanks for watching, bye bye.